ਜੱਗੂ ਭਗਵਾਨਪੁਰੀਆ ਦੀ ਮਾਂ ਤੇ ਉਸ ਦੇ ਕਜ਼ਨ ਦਾ ਕਤਲ ਬੀਤੀ ਰਾਤ ਨੌ ਵੱਜ ਕੇ ਗਿਆਰਾਂ ਮਿੰਟ ਤੇ ਹੋਇਆ। ਇਸ ਤੋਂ ਬਾਅਦ ਇੱਕ ਦਰਖਾਸਤ ਐਮਪੀ ਸੁਖਜਿੰਦਰ ਰੰਧਾਵਾ ਤੇ ਉਸ ਦੇ ਪੁੱਤ ਉਦੈਵੀਰ ਰੰਧਾਵਾ ਦੇ ਖਿਲਾਫ ਦਿੱਤੀ ਗਈ ਹੈ। ਇਸ ਦਰਖਾਸਤ ਵਿੱਚ ਸਿੱਧੇ ਤੌਰ ਤੇ ਰਾਜਵਿੰਦਰ ਕੌਰ ਨੇ ਇਲਜ਼ਾਮ ਲਗਾਇਆ ਹੈ ਕਿ ਕਾਂਗਰਸ ਦੇ ਸਿਟਿੰਗ ਸਾਂਸਦ ਸੁਖਜਿੰਦਰ ਰੰਧਾਵਾ ਤੇ ਉਸ ਦੇ ਬੇਟੇ ਉਦੈਵੀਰ ਰੰਧਾਵਾ ਤੇ ਕਤਲ ਦੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਨੇ। ਕਤਲ ਦੀ ਵਜ੍ਹਾ ਰੰਜਿਸ਼ ਚੋਣਾਂ ਦੱਸੀ ਜਾ ਰਹੀ ਹੈ ਕਿ ਰੰਧਾਵਾ ਦੇ ਖਿਲਾਫ ਪ੍ਰਚਾਰ ਕੀਤਾ ਗਿਆ ਸੀ। ਰਾਜਵਿੰਦਰ ਕੌਰ ਨੇ ਦਰਖਾਸਤ ਵਿੱਚ ਇਹ ਕਲੇਮ ਕੀਤਾ ਹੈ ਕਿ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਹੋਵੇ, ਕਸਟਡੀ ਦੇ ਵਿੱਚ ਲੈ ਕੇ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਵੇ। ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ top A category gangster Jaggu Bhagwanpuria ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਰਾਜਵਿੰਦਰ ਕੌਰ ਨੇ ਕਤਲ ਦਾ ਇਸ਼ਾਰਾ ਕਾਂਗਰਸ ਦੇ ਸਿਟਿੰਗ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਤੇ ਉਸ ਦੇ ਬੇਟੇ ਦੇ ਇਸ਼ਾਰਾ ਕਰਕੇ ਕੀਤਾ ਕਿ ਮੇਰੇ ਬੇਟੇ ਗਗਨਦੀਪ ਕੌਰ ਗਗਨਦੀਪ ਨੂੰ ਕਈ ਵਾਰ ਰੋਕ ਕੇ ਉਦੈਵੀਰ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ। ਤੇ ਰਾਜਵਿੰਦਰ ਕੌਰ ਦੀ ਦਰਖਾਸਤ ਨੂੰ ਕਿਵੇਂ ਬਟਾਲਾ ਦੇ ਐਸਐਸਪੀ ਕੰਸੀਡਰ ਕਰ ਰਹੇ ਨੇ, ਪੁਲਿਸ ਜ਼ਿਲ੍ਹਾ ਹੈ, ਇਸ ਤੇ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਿਤਿਨ ਲੁਥਰਾ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ। ਨਿਤਿਨ, ਦਰਖਾਸਤ ਜਿਹੜੀ ਹੈ ਉਸ ਤੇ ਬਟਾਲਾ ਪੁਲਿਸ ਕਾਰਵਾਈ ਕਰ ਰਹੀ ਹੈ ਜਾਂ ਕਾਰਵਾਈ ਨਹੀਂ ਕਰ ਰਹੀ?
ਦੇਖੋ, ਜੇਕਰ ਇਸ ਦਰਖਾਸਤ ਦੀ ਗੱਲ ਕੀਤੀ ਜਾਵੇ, ਇਹ ਦਰਖਾਸਤ ਮੀਡੀਆ ਹਾਊਸਿਸ ਤੱਕ ਤੇ ਪਹੁੰਚ ਗਈ, ਪਰ ਕੋਈ ਵੀ ਪੁਲਿਸ ਅਧਿਕਾਰੀ ਇਸ ਤੇ ਬੋਲਣ ਲਈ ਤਿਆਰ ਨਹੀਂ। ਇੱਥੋਂ ਤੱਕ ਕਿ ਇਹ ਵੀ ਗੱਲ ਦੱਸਣ ਲਈ ਤਿਆਰ ਨਹੀਂ ਕਿ ਉਹਨਾਂ ਨੂੰ ਕੋਈ ਦਰਖਾਸਤ ਮਿਲੀ ਹੈ, ਪਰ ਉਹ ਮਾਰਕ ਹੋਈ ਹੈ, ਮਾਰਕ ਹੋਈ ਹੈ ਐਸਐਚਓ ਸਿਵਲ ਲਾਈਨ ਨੂੰ, ਜੋ ਦਰਖਾਸਤ ਦੇ ਉੱਪਰ ਨਜ਼ਰ ਆ ਰਿਹਾ। ਬੜੇ ਗੰਭੀਰ ਆਰੋਪ ਨੇ, ਬੜੇ ਵੱਡੇ ਘਰਾਣੇ ਦੇ ਆਰੋਪ ਲੱਗਦੇ ਪਏ। ਘਰਾਣਾ ਇਨ ਦਾ ਸੈਂਸ ਕਿ ਸਿਟਿੰਗ ਐਮਪੀ, ਉਸਦੇ ਬੇਟੇ ਤੇ ਅਤੇ ਵੱਡੇ ਸ਼ਰਾਬ ਕਾਰੋਬਾਰੀ ਜੋ ਨੇ ਅਮਨਦੀਪ ਸਿੰਘ ਜੈਂਤੀਪੁਰ, ਜਿਨ੍ਹਾਂ ਦੇ ਘਰ ਪਿਛਲੇ ਦਿਨੀ ਬਲਾਸਟ ਵੀ ਹੋਇਆ ਸੀ, ਕਾਂਗਰਸ ਦੇ ਨਾਲ ਸੰਬੰਧਿਤ ਨੇ, ਸੁਖਜਿੰਦਰ ਰੰਧਾਵਾ ਦੇ ਖਾਸ ਮੰਨੇ ਜਾਂਦੇ ਨੇ। ਸੋ ਅਜਿਹੇ ਲੋਕਾਂ ਤੇ ਇਲਜ਼ਾਮ ਲੱਗਣਾ ਵੱਡੀ ਗੱਲ ਹੈ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਵੱਡੇ ਆਰੋਪ ਲੱਗੇ ਨੇ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਉਹਨਾਂ ਨੂੰ ਸਿਖਾਇਆ ਗਿਆ ਹੈ ਗੋਲੀਆਂ ਮਾਰਨਾ, ਪਰ ਇਹ ਤਫਤੀਸ਼ ਦਾ ਵਿਸ਼ਾ ਹੈ। ਇਹ ਚਰਚਾ ਦਾ ਵਿਸ਼ਾ ਜ਼ਰੂਰ ਬਣ ਗਿਆ, ਲੇਕਿਨ ਇਹ ਤਫਤੀਸ਼ ਦਾ ਵਿਸ਼ਾ ਹੈ। ਉਦੋਂ ਤੱਕ ਅਸੀਂ ਕਿਸੇ ਵੀ ਦਰਖਾਸਤ ਦੀ ਪੁਸ਼ਟੀ ਨਹੀਂ ਕਰ ਸਕਦੇ ਜਦ ਤੱਕ ਸਾਨੂੰ ਅਧਿਕਾਰਿਕ ਤੌਰ ਤੇ ਕੁਝ ਵੀ ਜੋ ਹੈ ਉਹਦੀ ਜਾਣਕਾਰੀ ਨਹੀਂ ਮਿਲਦੀ। ਪਰ ਕੋਈ ਵੀ ਪੁਲਿਸ ਅਧਿਕਾਰੀ, ਕੋਈ ਲੀਡਰ ਇਸ ਤੇ ਗੱਲ ਕਰਨ ਲਈ ਤਿਆਰ ਨਹੀਂ। Over to studio.
ਨਿਤਿਨ, ਸੁਖਜਿੰਦਰ ਸਿੰਘ ਰੰਧਾਵਾ ਦਾ ਦਰਖਾਸਤ 'ਚ ਜ਼ਿਕਰ ਹੈ, ਰੰਧਾਵਾ ਦੇ ਨਾਲ ਗੱਲਬਾਤ ਹੋ ਸਕੀ? ਉਹਨਾਂ ਦੀ ਗੱਲਬਾਤ ਅਸੀਂ ਜਾਣਨਾ ਚਾਹਾਂਗੇ, ਕਿਉਂਕਿ ਸਿੱਧਾ ਡਾਇਰੈਕਟ ਇਲਜ਼ਾਮ ਕਤਲ ਦਾ ਸੁਖਜਿੰਦਰ ਰੰਧਾਵਾ ਤੇ ਉਸਦੇ ਬੇਟੇ ਉਦੈਵੀਰ ਤੇ ਲੱਗਿਆ ਹੈ।
ਸੁਖਜਿੰਦਰ ਸਿੰਘ ਰੰਧਾਵਾ ਅਤੇ ਉਦੈਵੀਰ ਰੰਧਾਵਾ ਤੇ ਇਹ ਇਲਜ਼ਾਮ ਲੱਗੇ ਨੇ, ਉਹਨਾਂ ਦੇ ਨਾਲ ਹੋਰ ਵੀ ਕਈ ਸਾਥੀਆਂ ਦੇ ਇਲਜ਼ਾਮ ਲੱਗੇ ਨੇ, ਤਾਂ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਸੰਪਰਕ ਟੈਲੀਫੋਨਿਕਲੀ ਵੀ ਨਹੀਂ ਹੋ ਸਕਿਆ। ਲੇਕਿਨ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਲਜ਼ਾਮ ਗੰਭੀਰ ਨੇ ਔਰ ਉਸ ਵੇਲੇ ਇਲਜ਼ਾਮ ਲੱਗਦੇ ਨੇ ਜਦੋਂ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਪੋਸਟਮਾਰਟਮ ਚੱਲ ਰਿਹਾ ਸੀ। ਉਸ ਤੋਂ ਬਾਅਦ ਦਰਖਾਸਤ ਦਿੱਤੀ ਗਈ ਹੈ, ਦਰਖਾਸਤ ਸਾਹਮਣੇ ਆਉਂਦੀ, ਪਰ ਹੈਰਾਨੀ ਦੀ ਗੱਲ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਧਿਕਾਰਿਕ ਪੁਸ਼ਟੀ ਸਾਹਮਣੇ ਨਹੀਂ ਆਈ, ਨਾ ਹੀ ਕੋਈ ਅਜੇ ਫਿਲਹਾਲ ਸੁਖਜਿੰਦਰ ਸਿੰਘ ਰੰਧਾਵਾ ਜਾਂ ਉਹਨਾਂ ਦੇ ਬੇਟੇ ਉਦੈਵੀਰ ਰੰਧਾਵਾ ਜਾਂ ਕਿਸੇ ਹੋਰ ਵੱਲੋਂ ਕੋਈ ਜਾਣਕਾਰੀ ਮਿਲੀ ਹੈ। ਜੀ
ਪਰ ਨਿਤਿਨ, ਇੱਕ ਬਹੁਤ ਵੱਡੀ ਗੱਲ ਬਣ ਜਾਂਦੀ ਹੈ ਕਿ ਜਦੋਂ ਕੋਈ ਦਰਖਾਸਤ ਦਿੱਤੀ ਜਾਂਦੀ ਹੈ, ਬਕਾਇਦਾ ਉਹਦਾ ਡਾਇਰੀ ਨੰਬਰ ਰਿਕਾਰਡ ਹੁੰਦਾ ਹੈ। ਜਿਹੜੀ ਵਿਕਟਮ ਧਿਰ ਹੈ, ਰਾਜਵਿੰਦਰ ਕੌਰ ਦੇ ਨਾਲ ਗੱਲਬਾਤ ਹੋ ਸਕੀ ਕਿ ਇਸ ਦਰਖਾਸਤ ਦਾ ਡਾਇਰੀ ਨੰਬਰ ਲੱਗਿਆ ਹੈ, ਕੋਈ ਅਕਨੋਲਜ ਇਸ ਨੂੰ ਕੀਤਾ ਗਿਆ? ਕਿਉਂਕਿ ਇਹ ਗੱਲ ਬਹੁਤ ਵੱਡੀ ਬਣ ਜਾਂਦੀ ਹੈ, ਇੱਕ ਸਿਟਿੰਗ ਸੰਸਦ ਦੇ ਖਿਲਾਫ ਦਰਖਾਸਤ ਕਿ ਇਲੈਕਸ਼ਨ 'ਚ ਅਸੀਂ ਪ੍ਰਚਾਰ ਇਸ ਦੇ ਅਗੇਂਸਟ ਕੀਤਾ, ਕਤਲ ਕਰਵਾ ਦਿੱਤਾ ਗਿਆ।
ਜੀ ਬਿਲਕੁਲ, ਚਾਹੇ ਦਰਖਾਸਤ ਦੇਣ ਵਾਲਾ ਹੋਵੇ ਜਾਂ ਜਿਹਦੇ ਖਿਲਾਫ ਦਰਖਾਸਤ ਹੋਈ ਹੈ, ਇਹਨਾਂ ਦੋਵਾਂ ਦੀ ਗੱਲ ਕਰਦੇ ਹਾਂ। ਕੱਲ ਦਾ ਇਸ ਕਿਹਾ ਜਾਵੇ ਤਾਂ ਕਰੀਬ ਕਰੀਬ ਇਹੋ ਹੀ ਸਮਾਂ ਸੀ ਜਦੋਂ ਇਹ ਕਤਲ ਹੁੰਦੇ ਨੇ ਔਰ ਉਸ ਤੋਂ ਬਾਅਦ ਨਾ ਤਾਂ ਕੋਈ ਸਿੱਧੇ ਤੌਰ ਤੇ ਪਰਿਵਾਰਿਕ ਮੈਂਬਰ ਜੱਗੂ ਭਗਵਾਨਪੁਰੀਆ ਦਾ ਸਾਹਮਣੇ ਆਇਆ, ਜ਼ਰੂਰ ਤਾਂ ਉਹਨਾਂ ਦੇ ਰਿਸ਼ਤੇਦਾਰ ਸਾਹਮਣੇ ਆਏ ਜਿਨ੍ਹਾਂ ਨੇ ਸਿਰਫ ਕੇਵਲ ਇੰਨੀ ਕੁ ਜਾਣਕਾਰੀ ਦਿੱਤੀ ਕਿ ਸੰਸਕਾਰ ਦੀ ਜਾਣਕਾਰੀ ਦਿੱਤੀ ਜਾਂ ਜੱਗੂ ਭਗਵਾਨਪੁਰੀਆ ਦੀ ਮਾਤਾ ਦੇ ਸੁਭਾਅ ਬਾਰੇ ਜਾਣਕਾਰੀ ਦਿੱਤੀ, ਲੇਕਿਨ ਦਰਖਾਸਤ ਦੇਣ ਬਾਰੇ ਜਾਂ ਇਸ ਤਰ੍ਹਾਂ ਦੀ ਕੋਈ ਵੀ ਗੱਲ ਕਿਸੇ ਨੇ ਫਿਲਹਾਲ ਮੀਡੀਆ ਹਾਊਸ ਨਾਲ ਨਹੀਂ ਕੀਤੀ। ਪਰ ਦੂਸਰੇ ਪਾਸੇ ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ, ਸਿਟਿੰਗ ਐਮਪੀ ਨੇ ਉਹ ਔਰ ਉਹਨਾਂ ਦੇ ਬੇਟੇ ਦੇ ਦੋਸ਼ ਲੱਗ ਰਹੇ ਨੇ, ਵੱਡੇ ਇਲਜ਼ਾਮ ਲੱਗੇ ਨੇ, ਪਰ ਉਹਨਾਂ ਨੇ ਵੀ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਇਸ ਤੇ ਜਿਹੜੇ ਸਪਸ਼ਟੀਕਰਨ ਨਹੀਂ ਦਿੱਤਾ। ਇੱਥੋਂ ਤੱਕ ਕਿ ਪੁਲਿਸ ਨੇ ਵੀ ਹਾਲੇ ਤੱਕ ਕੋਈ ਇਸ ਤੇ ਜਾਣਕਾਰੀ ਨਹੀਂ ਦਿੱਤੀ। ਪਰ ਇਹ ਜੋ ਦਰਖਾਸਤ ਹੈ, ਨੰਬਰੀ ਦਰਖਾਸਤ ਲੱਗਦੀ ਹੈ, ਇਸ ਦੇ ਉੱਪਰ ਮਾਰਕ ਹੋਇਆ ਹੋਇਆ ਲੱਗਦਾ ਕਿ ਕਿਸੇ ਅਧਿਕਾਰੀ ਨੂੰ ਮਾਰਕ ਕੀਤਾ ਹੈ। ਸੋ ਕਿਤੇ ਨਾ ਕਿਤੇ ਦਰਖਾਸਤ ਪਹੁੰਚੀ ਹੈ, ਉਹ ਮਾਰਕ ਹੋਈ ਹੈ, ਉਹਨੂੰ ਡਾਇਰੀ ਨੰਬਰ ਲੱਗਾ ਹੈ। ਇਹਦਾ ਮਤਲਬ ਕਿ ਜਿਹੜੀ ਪੁਲਿਸ ਕੋਲ ਇਹ ਇਨਫੋਰਮੇਸ਼ਨ ਗਈ, ਦਰਖਾਸਤ ਗਈ, ਐਪਲੀਕੇਸ਼ਨ ਗਈ, ਹੁਣ ਉਸ ਤੇ ਕਾਰਵਾਈ ਹੋਏਗੀ। ਇਹ ਬਿਨਾਂ ਡਾਇਰੀ ਨੰਬਰ ਦੀ ਨਹੀਂ ਹੈ, ਇਹ ਹੁਣ ਪੱਕੀ ਦਰਖਾਸਤ ਹੋ ਗਈ ਹੈ। ਪਰ ਇਸ ਉੱਪਰ ਤਿੰਨਾਂ ਧਿਰਾਂ ਚੋਂ ਕਿਸੇ ਨੇ ਵੀ ਕੈਮਰੇ ਦੇ ਸਾਹਮਣੇ ਆ ਕੇ ਗੱਲ ਕਰਨੀ ਮੁਨਾਸਿਬ ਨਹੀਂ ਸਮਝੀ ਔਰ ਨਾ ਹੀ ਕਿਸੇ ਨੇ ਗੱਲ ਕੀਤੀ ਹੈ। ਜੀ
ਨਿਤਿਨ, ਗੱਲ ਇਹ ਬਣ ਜਾਂਦੀ ਹੈ ਕਿ ਆਖਰਕਾਰ ਕਿਹੜਾ ਪ੍ਰਚਾਰ ਕੀਤਾ ਗਿਆ? ਇਲੈਕਸ਼ਨ ਦੀ ਗੱਲ ਹੋ ਰਹੀ ਹੈ ਕਿ ਇਲੈਕਸ਼ਨ 'ਚ ਰੰਧਾਵਾ ਦੇ ਖਿਲਾਫ ਪ੍ਰਚਾਰ ਕੀਤਾ। ਦੇਖੋ, ਕੋਈ ਐਲੀਗੇਸ਼ਨ ਲਈ ਸਬੂਤ ਤਾਂ ਚਾਹੀਦਾ ਹੁੰਦਾ ਨਾ, ਇਸ ਤਰੀਕੇ ਨਾਲ ਨਹੀਂ ਕਿ ਤੁਸੀਂ ਸਿਟਿੰਗ ਸਾਂਸਦ ਦਾ ਨਾਮ ਲੈ ਦਿਓ ਕਿ ਇਹਨਾਂ ਤੇ ਪਰਚਾ ਦੇ ਦਿਓ।
ਜੀ ਬਿਲਕੁਲ, ਇਹ ਜਦੋਂ ਜਿਮਨੀ ਚੋਣ ਸੀ, ਸੁਖਜਿੰਦਰ ਸਿੰਘ ਰੰਧਾਵਾ ਦੇ ਧਰਮ ਪਤਨੀ ਚੋਣ ਲੜ ਰਹੇ ਸੀ, ਉਸ ਵੇਲੇ ਵੀ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਵੀ ਦਰਖਾਸਤਾਂ ਦਿੱਤੀਆਂ ਸੀ ਜੱਗੂ ਭਗਵਾਨਪੁਰੀਏ ਦੀ ਮਾਤਾ ਤੇ, ਔਰ ਇਹ ਗੱਲ ਕਹੀ ਗਈ ਸੀ ਕਿ ਜੱਗੂ ਭਗਵਾਨਪੁਰੀਏ ਦੀ ਮਾਤਾ ਜਿੱਥੇ ਜਾਂਦੇ ਨੇ ਵੀਡੀਓ ਕਾਲ ਤੇ ਜੱਗੂ ਦੀ ਗੱਲ ਕਰਵਾਉਂਦੇ ਨੇ, ਉਹਨਾਂ ਦੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ, ਉਹਨਾਂ ਦੇ ਬੂਥ ਨਹੀਂ ਲੱਗਣ ਦਿੱਤੇ ਜਾ ਰਹੇ, ਉਹਨਾਂ ਦੇ ਵਰਕਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਔਰ ਇਸੇ ਨੂੰ ਲੈ ਕੇ ਹੀ ਜੋ ਲੱਗਦਾ ਹੈ ਕਿ ਜਿਹੜਾ ਜੱਗੂ ਭਗਵਾਨਪੁਰੀਏ ਦੇ ਰਿਸ਼ਤੇਦਾਰਾਂ ਨੇ ਇੱਕ ਦਰਖਾਸਤ ਦਿੱਤੀ ਹੈ ਸਿਟਿੰਗ ਐਮਐਲਏ ਤੇ, ਸੋ ਇਹ ਹੁਣ ਤਫਤੀਸ਼ ਦਾ ਵਿਸ਼ਾ ਹੈ। ਪੁਲਿਸ ਕੀ ਤਫਤੀਸ਼ ਕਰੇਗੀ? ਕਿ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ ਉਹਨਾਂ ਨੂੰ ਗ੍ਰਿਫਤਾਰ ਕਰੇਗੀ, ਜਾਂ ਫਿਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਸਿਟਿੰਗ ਐਮਪੀ ਨੇ ਔਰ ਸਾਬਕਾ ਡਿਪਟੀ ਸੀਐਮ ਨੇ, ਕਿ ਉਹਨਾਂ ਦੇ ਖਿਲਾਫ ਕਾਰਵਾਈ ਕਰੇਗੀ ਜਾਂ ਉਹਨਾਂ ਦੀ ਤਫਤੀਸ਼ ਕਰੇਗੀ? ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਇਹ ਜਿਹੜਾ ਮਾਮਲਾ ਹੈ ਦੋਹਰਾ ਕਤਲ ਹੈ, ਇਹ ਜਿੱਦਾਂ ਜਿੱਦਾਂ ਸਮਾਂ ਬੀਤ ਰਿਹਾ ਹੈ ਉਲਝਦਾ ਜਾ ਰਿਹਾ ਹੈ। ਚਾਹੇ ਇੱਕ ਮਿਸਟਰੀ ਸਾਹਮਣੇ ਨਹੀਂ ਆਈ ਕਿ ਕਤਲ ਹੋਇਆ ਕਿਉਂ, ਬੇਸ਼ੱਕ ਕਿਸੇ ਨੇ ਇਸ ਦੀ ਜਾਣਕਾਰੀ ਜ਼ਿੰਮੇਵਾਰੀ ਲਈ, ਪਰ ਅਜੇ ਤੱਕ ਦੋਸ਼ੀ ਚੌਵੀ ਘੰਟੇ ਬੀਤ ਗਏ ਨੇ, ਗ੍ਰਿਫਤ ਤੋਂ ਬਾਹਰ ਆ। ਪੁਲਿਸ ਨੇ ਕਿਸੇ ਤਰ੍ਹਾਂ ਦੀ ਕੋਈ ਅਪਡੇਟ ਨਹੀਂ ਦਿੱਤੀ। ਜੋ ਬਿਆਨ ਡੀਐਸਪੀ ਸਿਟੀ ਦੇ ਰਾਤ ਸੀ, ਉਹੀ ਬਿਆਨ ਅੱਜ ਫੇਰ ਦੁਪਹਿਰ ਸਮੇਂ ਡੀਐਸਪੀ ਸਿਟੀ ਨੇ ਦਿੱਤੇ, ਪਰ ਕਿਸੇ ਤਰ੍ਹਾਂ ਦੀ ਕੋਈ ਅਪਡੇਟ ਨਹੀਂ ਦੱਸੀ।
ਠੀਕ ਹੈ ਨਿਤਿਨ,
ਜੀ।
ਜੇ ਡੀਐਸਪੀ ਨਹੀਂ ਕੋਆਪਰੇਟ ਕਰ ਰਹੇ, ਐਸਪੀ ਹੋਣਗੇ, ਐਸਐਸਪੀ ਹੋਣਗੇ, ਆਈਜੀ ਹੋਣਗੇ, ਇਹ ਗੱਲ ਕਢਵਾਉਣੀ ਪਏਗੀ ਕਿ ਆਖਰਕਾਰ ਇਹ ਕਤਲ ਦਾ ਮੋਟਿਵ ਆਫ ਕ੍ਰਾਈਮ ਕੀ ਸੀ, ਇਹ ਦਰਖਾਸਤ ਤੇ ਬਣਿਆ ਕੀ। ਬਹੁਤ ਸ਼ੁਕਰੀਆ ਨਿਤਿਨ ਸਾਡੇ ਨਾਲ ਜੁੜਨ ਦੇ ਲਈ। ਤਾਂ ਬਟਾਲਾ ਦੇ ਵਿੱਚ ਹੋਏ ਇੱਕ ਵੱਡੇ ਕਤਲ ਤੋਂ ਬਾਅਦ ਬਹੁਤ ਵੱਡੇ ਖਦਸ਼ੇ ਗੈਂਗਵਾਰ ਦੇ ਵੀ ਹਨ, ਕਿਉਂਕਿ ਅਜਿਹੇ ਕਤਲ ਆਮ ਨਹੀਂ ਹੁੰਦੇ। ਜੱਗੂ ਭਗਵਾਨਪੁਰੀਆ ਤੇ ਸੌ ਤੋਂ ਜ਼ਿਆਦਾ ਜੇ ਪਰਚਾ ਦਰਜ ਹੈ, ਪਰ ਉਸ ਦੀ ਮਾਂ ਦਾ ਕੀ ਕਸੂਰ ਸੀ? ਜੱਗੂ ਦੀ ਮਾਤਾ ਦੇ ਗੋਲੀ ਮਾਰੀ ਗਈ, ਉਸ ਦਾ ਕਤਲ ਕਰ ਦਿੱਤਾ ਗਿਆ। ਪਰ ਫਿਲਹਾਲ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਬਟਾਲਾ ਵੱਡੇ ਸਵਾਲਾਂ ਦੇ ਵਿੱਚ ਆਖਰਕਾਰ ਕਿਉਂ ਹੈ? ਤਾਂ ਇਸ ਵੇਲੇ ਦੇ ਇੱਕ ਹੋਰ ਸਭ ਤੋਂ